ਇੱਕ ਔਰਤ ਜੇਲ੍ਹ ਦੇ ਵਿੱਚ ਬੰਦ ਆਪਣੇ ਹੀ ਪਤੀ ਨੂੰ ਗਈ ਮਿਲਣ, ਪਰ ਆਪਣੇ ਨਾਲ ਲੈ ਗਈ ਕੁਝ ਅਜਿਹਾ ਕਿ ਇਸ ਔਰਤ ਤੇ ਹੀ ਹੋ ਗਈ ਹੈ FIR ਦਰਜ ਤੇ ਹੁਣ ਪੁਲਿਸ ਕਰ ਰਹੀ ਹੈ ਜਾਂਚ ਪੜਤਾਲ। ਜੀ ਹਾਂ, ਇਹ ਮਾਮਲਾ ਸੈਂਟਰਲ ਜੇਲ੍ਹ ਲੁਧਿਆਣਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਔਰਤ ਆਪਣੇ ਪਤੀ ਨੂੰ ਮਿਲਣ ਦੇ ਲਈ ਗਈ ਸੀ, ਜਿਹੜਾ ਕਿ ਜੇਲ੍ਹ ਦੇ ਵਿੱਚ ਬੰਦ ਹੈ, ਪਰ ਇਸ ਔਰਤ ਦੇ ਵੱਲੋਂ ਆਪਣੇ ਨਾਲ ਨਸ਼ੀਲਾ ਪਦਾਰਥ ਲੈ ਕੇ ਜਾਇਆ ਜਾਂਦਾ ਹੈ। ਪੁਲਿਸ ਨੂੰ ਇਸ ਤੇ ਸ਼ੱਕ ਹੋਈ, ਪੁਲਿਸ ਨੇ ਚੈਕਿੰਗ ਕੀਤੀ ਤਾਂ ਇਸ ਔਰਤ ਦਾ ਜਿਹੜਾ ਰਾਜ ਸੀ ਉਹ ਖੁੱਲ੍ਹ ਗਿਆ। ਪੁਲਿਸ ਨੇ ਇਸ ਤੇ FIR ਦਰਜ ਕਰ ਲਈ ਹੈ ਤੇ ਹੁਣ ਇਸ ਮਾਮਲੇ ਦੀ ਜਾਂਚ ਪੜਤਾਲ ਹੋ ਰਹੀ ਹੈ। ਦਰਅਸਲ ਇਹ ਔਰਤ, ਜਿਸ ਦਾ ਨਾਮ ਗੁਰਪ੍ਰੀਤ ਕੌਰ ਹੈ, ਜਿਹੜੀ ਕਿ ਜਗਰਾਉਂ ਦੇ ਮੁੱਲਾਂਪੁਰ ਦਾਖਾਂ ਦੇ ਪਿੰਡ ਵੜੈਚ ਦੀ ਰਹਿਣ ਵਾਲੀ ਹੈ, ਉਹ ਆਪਣੇ ਪਤੀ ਸਵਰਨਜੀਤ ਸਿੰਘ ਨੂੰ ਜੇਲ੍ਹ ਦੇ ਵਿੱਚ ਮਿਲਣ ਗਈ ਸੀ, ਕਿਉਂਕਿ ਉਹ ਕਿਸੇ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ। ਤੇ ਜਦੋਂ ਇਹ ਔਰਤ ਆਪਣੇ ਪਤੀ ਨੂੰ ਮਿਲਣ ਦੇ ਲਈ ਜਾਂਦੀ ਹੈ ਤੇ ਆਪਣੇ ਨਾਲ ਨਸ਼ੀਲਾ ਪਦਾਰਥ ਲੈ ਜਾਂਦੀ ਹੈ। ਉਸ ਨੂੰ ਲੱਗਦਾ ਸੀ ਕਿ ਪੁਲਿਸ ਨੂੰ ਪਤਾ ਨਹੀਂ ਲੱਗੇਗਾ, ਪਰ ਉਸ ਨੂੰ ਇਹ ਵਹਿਮ ਸੀ ਕਿ ਪੁਲਿਸ ਬਹੁਤ ਜ਼ਿਆਦਾ ਚੁਕੰਨੀ ਨਹੀਂ ਹੈ, ਪਰ ਪੁਲਿਸ ਅਸਲ ਦੇ ਵਿੱਚ ਬਹੁਤ ਚੁਕੰਨੀ ਤੇ ਚੁਸਤ ਹੈ। ਪੁਲਿਸ ਨੂੰ ਇਸ ਔਰਤ ਦੇ ਇਸ ਰਾਜ ਬਾਰੇ ਪਤਾ ਲੱਗ ਗਿਆ ਤੇ ਪੁਲਿਸ ਨੇ ਇਸ ਤੇ FIR ਦਰਜ ਕਰ ਲਈ ਹੈ। ਦਰਅਸਲ ਇਹ ਔਰਤ ਜਿਹੜਾ ਨਸ਼ੀਲਾ ਪਦਾਰਥ ਲੈ ਕੇ ਗਈ ਸੀ, ਜਿਹੜਾ ਕਿ 2 ਗ੍ਰਾਮ ਹੈ, ਉਹ ਆਪਣੇ ਬੈਗ ਦੇ ਵਿੱਚ ਲੈ ਕੇ ਨਹੀਂ ਗਈ, ਬਲਕਿ ਆਪਣੇ ਪੈਰਾਂ ਦੀਆਂ ਤਲੀਆਂ ਦੇ ਹੇਠਾਂ ਚਿਪਕਾ ਕੇ ਲੈ ਕੇ ਗਈ ਹੈ। ਉਸ ਨੂੰ ਲੱਗਦਾ ਸੀ ਕਿ ਪੁਲਿਸ ਨੂੰ ਪਤਾ ਨਹੀਂ ਲੱਗੇਗਾ, ਪਰ ਪੁਲਿਸ ਨੂੰ ਇਸ ਤੇ ਸ਼ੱਕ ਹੋਈ ਤੇ ਪੁਲਿਸ ਨੇ ਇਸ ਤੇ FIR ਦਰਜ ਕਰ ਲਈ ਹੈ। ਦਰਅਸਲ ਇਸ ਔਰਤ ਨੇ ਇਹ 2 ਗ੍ਰਾਮ ਨਸ਼ੀਲਾ ਪਦਾਰਥ ਟਰਾਂਸਪੇਰੈਂਟ ਜਿਹੜੇ ਲਿਫਾਫੇ ਨੇ ਉਹਨਾਂ ਦੇ ਵਿੱਚ ਭਰਿਆ ਹੋਇਆ ਸੀ ਤੇ ਇਉਂ ਲੱਗਦਾ ਸੀ ਕਿ ਜਿਵੇਂ ਪੁਲਿਸ ਨੂੰ ਪਤਾ ਨਹੀਂ ਲੱਗੇਗਾ, ਪਰ ਪੁਲਿਸ ਨੂੰ ਇਸ ਔਰਤ ਤੇ ਸ਼ੱਕ ਹੋ ਗਈ। ਪੁਲਿਸ ਨੇ ਚੈਕਿੰਗ ਕੀਤੀ ਤਾਂ ਇਸ ਦੇ ਪੈਰਾਂ ਦੀਆਂ ਤਲੀਆਂ ਦੇ ਹੇਠੋਂ ਇਹ ਨਸ਼ੀਲਾ ਪਦਾਰਥ ਕੱਢ ਲਿਆ ਗਿਆ ਹੈ। ਪੁਲਿਸ ਦੇ ਵੱਲੋਂ ਇਸ ਔਰਤ ਤੇ FIR ਦਰਜ ਕਰ ਲਈ ਹੈ ਤੇ ਹੁਣ ਅਗਲੇਰੀ ਜਾਂਚ ਹੋ ਰਹੀ ਹੈ। ਦੱਸ ਦਈਏ ਕਿ ਪੁਲਿਸ ਅਧਿਕਾਰੀ ਸੁਖਦੇਵ ਸਿੰਘ ਹੋਰਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਇਸ ਔਰਤ ਦੇ ਸੰਪਰਕ ਹੋਰ ਵੀ ਨਸ਼ਾ ਤਸਕਰਾਂ ਦੇ ਨਾਲ ਹੋ ਸਕਦੇ ਨੇ। ਇਸ ਕਰਕੇ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਪੜਤਾਲ ਕੀਤੀ ਜਾਵੇਗੀ, ਕਿਉਂਕਿ ਇਹ ਔਰਤ ਅਗਰ ਅਜਿਹਾ ਕਰ ਸਕਦੀ ਹੈ ਕਿ ਜੇਲ੍ਹ ਦੇ ਵਿੱਚ ਆਪਣੇ ਪਤੀ ਨੂੰ ਜਦੋਂ ਇਹ ਮਿਲਣ ਦੇ ਲਈ ਆਉਂਦੀ ਹੈ ਤਾਂ ਇੱਥੇ ਵੀ ਇਹ ਨਸ਼ੀਲਾ ਪਦਾਰਥ ਲੈ ਕੇ ਆ ਸਕਦੀ ਹੈ, ਤਾਂ ਫਿਰ ਇਹ ਲਾਜ਼ਮੀ ਹੈ ਕਿ ਇਸ ਦੇ ਸੰਪਰਕ ਹੋਰ ਵੀ ਨਸ਼ਾ ਤਸਕਰਾਂ ਦੇ ਨਾਲ ਹੋਣਗੇ। ਸੋ ਇਸ ਔਰਤ ਦੇ ਵੱਲੋਂ 2 ਗ੍ਰਾਮ ਨਸ਼ੀਲਾ ਪਦਾਰਥ ਆਪਣੇ ਪੈਰਾਂ ਦੀਆਂ ਤਲੀਆਂ ਹੇਠਾਂ ਲੁਕਾ ਕੇ ਜੇਲ੍ਹ ਦੇ ਅੰਦਰ ਲਿਜਾਇਆ ਜਾਂਦਾ ਹੈ। ਪੁਲਿਸ ਨੂੰ ਸ਼ੱਕ ਹੋਈ ਤਾਂ ਪੁਲਿਸ ਨੇ ਇਹ ਜਿਹੜਾ ਨਸ਼ੀਲਾ ਪਦਾਰਥ ਹੈ ਇਸ ਔਰਤ ਦੇ ਕੋਲੋਂ ਬਰਾਮਦ ਕਰ ਲਿਆ ਹੈ। ਇਸ ਤੇ ਮਾਮਲਾ ਵੀ ਦਰਜ ਹੋ ਗਿਆ ਹੈ ਤੇ ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ।